ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਆਪਣੀ ਪਹਾੜਿਆਂ ਦੀ ਭਾਗ ਪਹਿਲਾ ਵੀਡੀਓ ਹੈ, ਉਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਸਭ ਨੇ ਬਹੁਤ ਪਸੰਦ ਕੀਤਾ ਤੇ ਉਸੇ ਚੀਜ਼ ਤੋਂ ਪ੍ਰੇਰਿਤ ਹੋ ਕੇ ਹੁਣ ਜਿਹੜੇ ਆਪਣੇ ਪਹਾੜਿਆਂ ਦੀ ਬਾਕੀ ਵੀਡੀਓ ਰਹਿੰਦੀ ਸੀ, ਜਾਣੀ ਕਿ ਜਿਹੜੇ ਤੇਰਾਂ ਤੋਂ ਲੈ ਕੇ ਵੀਹ ਤੱਕ ਪਹਾੜੇ ਆਪਣੇ ਰਹਿੰਦੇ ਸੀ, ਉਹ ਆਪਾਂ ਇਸ ਵੀਡੀਓ 'ਚ ਕਰਾਂਗੇ। ਇਸ ਵੀਡੀਓ ਤੋਂ ਪਹਿਲਾਂ ਇਸ ਦਾ ਇੱਕ ਭਾਗ ਪਹਿਲਾਂ ਆ ਚੁੱਕਿਆ, ਜਿਸ 'ਚ ਆਪਾਂ ਦੋ ਤੋਂ ਲੈ ਕੇ ਬਾਰਾਂ ਤੱਕ ਪਹਾੜੇ ਨੇ ਜਿਹੜੇ ਉਹ ਪੰਜਾਬੀ ਦੇ ਵਿੱਚ ਆਪਣੀ ਮਾਤ ਭਾਸ਼ਾ 'ਚ ਆਪਾਂ ਕੀਤੇ ਨੇ। ਤਾਂ ਜੇਕਰ ਕੋਈ ਵਿਦਿਆਰਥੀ ਸਿੱਧਾ ਇਹ ਵੀਡੀਓ ਦੇਖ ਰਿਹਾ ਹੈ ਤਾਂ ਮੇਰੀ ਉਸ ਨੂੰ ਬੇਨਤੀ ਹੈ ਕਿ ਇਸ ਦੇ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਪਿਆ ਹੈ, ਪਹਿਲਾਂ ਜਾ ਕੇ ਉਹ ਭਾਗ ਪਹਿਲਾਂ ਜਿਹੜਾ ਇਸ ਵੀਡੀਓ ਦਾ ਉਹ ਦੇਖ ਕੇ ਆਵੇ, ਉਸ ਤੋਂ ਬਾਅਦ ਹੀ ਫਿਰ ਇਸ ਵੀਡੀਓ ਨੂੰ ਉਹ ਸ਼ੁਰੂ ਕਰੇ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ। ਅੱਜ ਆਪਾਂ ਤੇਰਾਂ ਦੇ ਪਹਾੜੇ ਤੋਂ ਸ਼ੁਰੂ ਕਰਾਂਗੇ। ਤੇਰਾਂ ਏਕਮ ਤੇਰਾਂ, ਤੇਰਾਂ ਦੂਣੀ ਛੱਬੀ, ਤੇਰਾਂ ਤੀਆ ਉਨਤਾਲੀ, ਤੇਰਾਂ ਚੌਕ ਬਵੰਜਾ, ਤੇਰਾਂ ਪੰਜ ਪੈਂਹਠ, ਤੇਰਾਂ ਛਿਕੂ ਅਠੱਤਰ, ਤੇਰਾਂ ਸੱਤ ਇਕਾਨਵੇਂ, ਤੇਰਾਂ ਅੱਠ ਇੱਕ ਸੌ ਚਾਰ, ਤੇਰਾਂ ਨਾਇਆ ਇੱਕ ਸੌ ਸਤਾਰਾਂ, ਤੇਰਾਂ ਦਹ ਇੱਕ ਸੌ ਤੀਹ, ਚੌਦਾਂ ਏਕਮ ਚੌਦਾਂ, ਚੌਦਾਂ ਦੂਣੀ ਅਠਾਈ, ਚੌਦਾਂ ਤੀਏ ਬਿਆਲੀ, ਚੌਦਾਂ ਚੌਕ ਛਪੰਜਾ, ਚੌਦਾਂ ਪੰਜ ਸੱਤਰ, ਚੌਦਾਂ ਛਿਕ ਚੁਰਾਸੀ, ਚੌਦਾਂ ਸੱਤ ਅਠਾਨਵੇਂ, ਚੌਦਾਂ ਅੱਠ ਇੱਕ ਸੌ ਬਾਰਾਂ, ਚੌਦਾਂ ਨਾਇਆ ਇੱਕ ਸੌ ਛੱਬੀ, ਚੌਦਾਂ ਦਹ ਇੱਕ ਸੌ ਚਾਲੀ, ਪੰਦਰਾਂ ਏਕਮ ਪੰਦਰਾਂ, ਪੰਦਰਾਂ ਦੂਣੀ ਤੀਹ, ਪੰਦਰਾਂ ਤੀਆ ਪੰਤਾਲੀ, ਪੰਦਰਾਂ ਚੌਕਾ ਸੱਠ, ਪੰਦਰਾਂ ਪੰਜ ਪਚੱਤਰ, ਪੰਦਰਾਂ ਛਿਕੂ ਨੱਬੇ, ਪੰਦਰਾਂ ਸੱਤ ਇੱਕ ਸੌ ਪੰਜ, ਪੰਦਰਾਂ ਅੱਠ ਇੱਕ ਸੌ ਵੀਹ, ਪੰਦਰਾਂ ਨਾਇਆ ਇੱਕ ਸੌ ਪੈਂਤੀ, ਪੰਦਰਾਂ ਦਹ ਇੱਕ ਸੌ ਪੰਜਾਹ, ਸੋਲਾਂ ਏਕਮ ਸੋਲਾਂ, ਸੋਲਾਂ ਦੂਣੀ ਬੱਤੀ, ਸੋਲਾਂ ਤੀਏ ਅਠਤਾਲੀ, ਸੋਲਾਂ ਚੌਂਕੇ ਚੌਂਹਠ, ਸੋਲਾਂ ਪੰਜ ਅੱਸੀ, ਸੋਲਾਂ ਛਿਕ ਛਿਆਨਵੇਂ, ਸੋਲਾਂ ਸੱਤ ਇੱਕ ਸੌ ਬਾਰਾਂ, ਸੋਲਾਂ ਅੱਠ ਇੱਕ ਸੌ ਅਠਾਈ, ਸੋਲਾਂ ਨਾਇਆ ਇੱਕ ਸੌ ਚੁਤਾਲੀ, ਸੋਲਾਂ ਦਹ ਇੱਕ ਸੌ ਸੱਠ, ਸਤਾਰਾਂ ਏਕਮ ਸਤਾਰਾਂ, ਸਤਾਰਾਂ ਦੂਣੀ ਚੌਂਤੀ, ਸਤਾਰਾਂ ਤੀਏ ਇਕਵੰਜਾ, ਸਤਾਰਾਂ ਚੌਂਕੇ ਅਠਾਹਠ, ਸਤਾਰਾਂ ਪੰਜ ਪਚਾਸੀ, ਸਤਾਰਾਂ ਛਿਕੂ ਇੱਕ ਸੌ ਦੋ, ਸਤਾਰਾਂ ਸੱਤ ਇੱਕ ਸੌ ਉੱਨੀ, ਸਤਾਰਾਂ ਅੱਠ ਇੱਕ ਸੌ ਛੱਤੀ, ਸਤਾਰਾਂ ਨਾਏ ਇੱਕ ਸੌ ਤਰਵੰਜਾ, ਸਤਾਰਾਂ ਦਹ ਇੱਕ ਸੌ ਸੱਤਰ, ਅਠਾਰਾਂ ਏਕਮ ਅਠਾਰਾਂ, ਅਠਾਰਾਂ ਦੂਣੀ ਛੱਤੀ, ਅਠਾਰਾਂ ਤੀਏ ਚੁਰੰਜਾ, ਅਠਾਰਾਂ ਚੌਕਾ ਬਹੱਤਰ, ਅਠਾਰਾਂ ਪੰਜ ਨੱਬੇ, ਅਠਾਰਾਂ ਛਿਕੂ ਇੱਕ ਸੌ ਅੱਠ, ਅਠਾਰਾਂ ਸੱਤ ਇੱਕ ਸੌ ਛੱਬੀ, ਅਠਾਰਾਂ ਅੱਠ ਇੱਕ ਸੌ ਚੁਤਾਲੀ, ਅਠਾਰਾਂ ਨਾਇਆ ਇੱਕ ਸੌ ਬਾਹਠ, ਅਠਾਰਾਂ ਦਹ ਇੱਕ ਸੌ ਅੱਸੀ, ਉੱਨੀ ਏਕਮ ਉੱਨੀ, ਉੱਨੀ ਦੂਣੀ ਅਠੱਤੀ, ਉੱਨੀ ਤੀਏ ਸਤਵੰਜਾ, ਉੱਨੀ ਚੌਕਾ ਛਿਹੱਤਰ, ਉੱਨੀ ਪੰਜ ਪਚਾਨਵੇਂ, ਉੱਨੀ ਛੀਕਾ ਇੱਕ ਸੌ ਚੌਦਾਂ, ਉੱਨੀ ਸੱਤ ਇੱਕ ਸੌ ਤੇਤੀ, ਉੱਨੀ ਅੱਠ ਇੱਕ ਸੌ ਬਵੰਜਾ, ਉੱਨੀ ਨਾਇਆ ਇੱਕ ਸੌ ਇਕਹੱਤਰ, ਉੱਨੀ ਦਹ ਇੱਕ ਸੌ ਨੱਬੇ, ਵੀਹ ਏਕਮ ਵੀਹ, ਵੀਹ ਦੂਣੀ ਚਾਲੀ, ਵੀਹ ਤੀਆ ਸੱਠ, ਵੀਹ ਚੌਕਾ ਅੱਸੀ, ਵੀਹ ਪੰਜਾ ਸੌ, ਵੀਹ ਛੀਕਾ ਇੱਕ ਸੌ ਵੀਹ, ਵੀਹ ਸੱਤਾ ਇੱਕ ਸੌ ਚਾਲੀ, ਵੀਹ ਅੱਠ ਇੱਕ ਸੌ ਸੱਠ, ਵੀਹ ਨਾਇਆ ਇੱਕ ਸੌ ਅੱਸੀ, ਵੀਹ ਦਹਾ ਦੋ ਸੌ। ਤਾਂ ਮੇਰੀ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਇਸ ਵੀਡੀਓ ਨੂੰ ਦੇਖੋਗੇ, ਇਹ ਨਹੀਂ ਹੈਗਾ ਕਿ ਤੁਸੀਂ ਵੀਡੀਓ ਸੁਣ ਰਹੇ ਹੋ, ਵੀਡੀਓ ਦੀ ਆਵਾਜ਼ ਬੇਸ਼ੱਕ ਘੱਟ ਰੱਖਿਓ, ਪਰ ਤੁਸੀਂ ਨਾਲ ਨਾਲ ਬੋਲਣਾ ਹੈ ਤੇ ਜਿੰਨਾ ਉੱਚੀ ਬੋਲ ਸਕਦੇ ਹੋ ਉਨੀ ਉੱਚੀ ਆਵਾਜ਼ 'ਚ ਬੋਲਣਾ ਹੈ। ਪਹਾੜੇ ਪੜ੍ਹਦੇ ਹੋਏ ਜੇ ਕਈ ਵਾਰ ਮੇਰੇ ਤੋਂ ਵੀ ਗਲਤੀ ਹੋ ਸਕਦੀ ਹੈ, ਕਿਉਂਕਿ ਮੈਂ ਵੀ ਆਖਰ ਇੱਕ ਇਨਸਾਨ ਹਾਂ, ਤਾਂ ਜੇਕਰ ਕੋਈ ਗਲਤੀ ਹੋ ਗਈ ਹੋਵੇ ਉਸ ਨੂੰ ਆਪਣੇ ਹਿਸਾਬ ਨਾਲ ਤੁਸੀਂ ਸਹੀ ਕਰ ਕਰ ਲਿਓ। ਇਹ ਨਹੀਂ ਹੈਗਾ ਕਿ ਮੈਂ ਉਸ ਨੂੰ ਗਲਤ ਬੋਲਦਾ ਤਾਂ ਤੁਸੀਂ ਗਲਤ ਹੀ ਪੜ੍ਹਨਾ, ਉਸ ਨੂੰ ਆਪਣੇ ਹਿਸਾਬ ਨਾਲ ਸਹੀ ਕਰਕੇ ਅਤੇ ਤੁਸੀਂ ਉਹਦਾ ਸਹੀ ਅਤੇ ਸ਼ੁੱਧ ਉਚਾਰਨ ਕਰਨਾ। ਤਾਂ ਕਰਕੇ ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਿਓ। ਅਤੇ ਇਹ ਇਹ ਨਹੀਂ ਹੈਗਾ ਕਿ ਆਪਾਂ ਇੱਕ ਵਾਰੀ ਵੀਡੀਓ ਦੇਖ ਲਈ ਜਾਂ ਪੰਜ ਵਾਰੀ, ਜਿੰਨਾ ਟਾਈਮ ਇਹ ਪਹਾੜੇ ਤੁਹਾਡੇ ਮੂੰਹ ਜ਼ਬਾਨੀ ਯਾਦ ਨਹੀਂ ਹੁੰਦੇ, ਤੁਸੀਂ ਡੇਲੀ ਇਸ ਵੀਡੀਓ ਨੂੰ ਇੱਕ ਵਾਰੀ ਦੇਖਣਾ। ਮੈਂ ਪਿਛਲੀ ਵੀਡੀਓ 'ਚ ਵੀ ਕਹਿ ਕੇ ਹਟਿਆ, ਬੇਸ਼ੱਕ ਸਵੇਰੇ ਜਦੋਂ ਉੱਠਦੇ ਹੋਏ ਤੁਸੀਂ ਚਾਹ ਪੀਂਦੇ ਹੋ, ਬੇਸ਼ੱਕ ਚਾਹ ਪੀਂਦੇ ਹੋਏ ਇਸ ਵੀਡੀਓ ਨੂੰ ਲਾ ਲਓ, ਪਰ ਇਹ ਤੁਸੀਂ ਆਪਣਾ ਡੇਲੀ ਦਾ ਨਿਯਮ ਲੈ ਲਓ ਕਿ ਆਪਾਂ ਇਸ ਵੀਡੀਓ ਨੂੰ, ਦੋਨੋਂ ਵੀਡੀਓ ਨੂੰ ਇੱਕ ਵਾਰ ਜ਼ਰੂਰ ਦੇਖਣਾ ਹੀ ਦੇਖਣਾ। ਦੋ ਤੋਂ ਲੈ ਕੇ ਵੀਹ ਤੱਕ ਪਹਾੜੇ ਪੜ੍ਹਨੇ ਹੀ ਪੜ੍ਹਨੇ ਨੇ। ਅਤੇ ਮਕਸਦ ਸਿਰਫ ਵੀਡੀਓ ਦੇਖਣਾ ਨਹੀਂ ਹੈਗਾ, ਮਕਸਦ ਪਹਾੜੇ ਯਾਦ ਕਰਨਾ। ਤਾਂ ਕਰਕੇ ਵੀਡੀਓ ਦੀ ਆਵਾਜ਼ ਬੇਸ਼ੱਕ ਤੁਸੀਂ ਘੱਟ ਰੱਖਿਓ, ਮੇਰੇ ਨਾਲ ਨਾਲ ਇਹ ਨਹੀਂ ਹੈਗਾ ਕਿ ਤੁਸੀਂ ਸਿਰਫ ਮੈਨੂੰ ਸੁਣੀ ਜਾਣਾ, ਮੇਰੇ ਨਾਲ ਨਾਲ ਤੁਸੀਂ ਆਪ ਵੀ ਉਚਾਰਨ ਕਰਨਾ। ਜਿੰਨੀ ਸ਼ੁੱਧ ਉਚਾਰਨ ਕਰੋਗੇ, ਜਿੰਨਾ ਉੱਚੀ ਉਚਾਰਨ ਕਰੋਗੇ, ਉਨਾ ਛੇਤੀ ਇਹ ਪਹਾੜੇ ਤੁਹਾਡੇ ਯਾਦ ਹੋਣਗੇ। ਅਤੇ ਇਹ ਮੈਂ ਲਿਖ ਕੇ ਦੇ ਸਕਦਾ, ਇਸ ਗੱਲ ਦੀ ਗਰੰਟੀ ਦੇ ਸਕਦਾ ਕਿ ਤੁਸੀਂ ਇੱਕ ਵਾਰ ਇਹ ਪਹਾੜਿਆਂ ਨੂੰ ਯਾਦ ਕਰ ਲਓ, ਉਹ ਤੋਂ ਬਾਅਦ ਪੂਰੀ ਉਮਰ ਤੁਸੀਂ ਚਾਹੇ ਜਿੰਨਾ ਮਰਜ਼ੀ ਪੜ੍ਹ ਲਓ, ਚਾਹੇ ਅੱਗੇ ਜਾ ਕੇ ਤੁਸੀਂ ਪੇਪਰਾਂ ਦੀ ਤਿਆਰੀ ਕਰੋ, ਇਹ ਪਹਾੜੇ ਤੁਹਾਡਾ ਸਾਥ ਦੇਣਗੇ ਅਖੀਰ ਤੱਕ। ਤਾਂ ਕਰਕੇ ਜੇ ਪੜ੍ਹਦੇ ਹੋਏ ਕੋਈ ਕਮੀ ਰਹਿ ਗਈ ਹੋਵੇ, ਕੋਈ ਗਲਤੀ ਹੋ ਗਈ ਹੋਵੇ, ਉਸ ਦੇ ਲਈ ਮੈਨੂੰ ਮਾਫ ਕਰਿਓ। ਆਪਣੇ ਹਿਸਾਬ ਨਾਲ ਤੁਸੀਂ ਗਲਤੀਆਂ ਨੂੰ ਸਹੀ ਕਰ ਲਿਓ। ਅਤੇ ਜੇ ਤੁਹਾਨੂੰ ਲੱਗੇ ਕਿ ਹਾਂ ਵੀਡੀਓ ਕੰਮ ਦੀ ਹੈ, ਇਸ ਨੂੰ ਅੱਗੇ ਤੋਰਨਾ ਚਾਹੀਦਾ, ਤਾਂ ਵੱਧ ਤੋਂ ਵੱਧ ਇਸ ਨੂੰ ਗਰੁੱਪਾਂ 'ਚ ਸ਼ੇਅਰ ਕਰਿਓ, ਆਪਣੇ ਸਾਥੀ ਮਿੱਤਰਾਂ ਨੂੰ ਦੱਸਿਓ। ਅਤੇ ਵਿਦਿਆਰਥੀਆਂ ਨੂੰ ਮੇਰੀ ਬੇਨਤੀ ਹੈ ਕਿ ਤੁਹਾਨੂੰ ਜੇਕਰ ਕੋਈ ਵਿਸ਼ਾ ਇਹੋ ਜਿਹਾ ਲੱਗਦਾ ਜਾਂ ਫਿਰ ਕੋਈ ਸਵਾਲ ਕੋਈ ਸਪੈਸ਼ਲ ਤੁਹਾਨੂੰ ਇਹੋ ਜਿਹਾ ਲੱਗਦਾ ਕਿ ਹਾਂ ਇਹ ਸਵਾਲ ਸਾਨੂੰ ਸਮਝ ਨਹੀਂ ਆ ਰਿਹਾ, ਜਾਂ ਸਕੂਲ 'ਚ ਅਧਿਆਪਕ ਤੋਂ ਅਸੀਂ ਪੜ੍ਹ ਰਹੇ ਹਾਂ ਤਾਂ ਸਾਨੂੰ ਉੱਥੇ ਸਾਡੇ ਦਿਮਾਗ 'ਚ ਨਹੀਂ ਪੈ ਰਹੀ ਇਹ ਗੱਲ, ਤਾਂ ਤੁਸੀਂ ਕਮੈਂਟ ਬਾਕਸ 'ਚ ਉਹ ਤੁਸੀਂ ਆਪਣੀ ਡਿਟੇਲ ਦੇ ਸਕਦੇ ਹੋ ਕਿ ਫਲਾਣਾ ਸਵਾਲ ਹੈ। ਮੇਰੀ ਪੂਰੀ ਕੋਸ਼ਿਸ਼ ਰਹੂਗੀ ਕਿ ਪੂਰੇ ਵਿਸਥਾਰ ਸਹਿਤ ਤੁਹਾਨੂੰ ਉਸ ਦਾ ਸਮੱਸਿਆ ਦਾ ਤੁਹਾਡੀ ਦਾ ਹੱਲ ਦਿੱਤਾ ਜਾਵੇ। ਬਾਕੀ ਧੰਨਵਾਦ ਜੀ।